ਗੁਰਦੇਈ ਚਿੰਤਾ ਦੇ ਸਮੁੰਦਰ ਵਿੱਚ ਗੋਤੇ ਖਾ ਰਹੀ ਸੀ ਕਿ ਪੰਡਤ ਹੋਰੀਂ ਉਸਨੂੰ ਅੰਦਰ ਆਉਂਦੇ ਦਿਖਾਈ ਦਿੱਤੇ। ਕੁਝ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਬੋਲੇ, "ਬੇਟੀ, ਤੇਰੀ ਖਾਤਰ ਅੱਜ ਸਾਰੇ ਸ਼ਹਿਰ ਵਿੱਚ ਫਿਰਿਆ, ਪੰਚਾਇਤ ਇਕੱਠੀ ਕੀਤੀ, ਜਿਸ ਦਾ ਮੂੰਹ ਨਹੀਂ ਸੀ ਦੇਖਣਾ ਚਾਹੁੰਦਾ ਉਸ ਦੇ ਪੈਰ ਵੇਖੇ, ਪਰ ਇਹਨਾਂ ਲੋਕਾਂ ਦੀ ਅਕਲ 'ਤੇ ਪਤਾ ਨਹੀਂ ਈਸ਼ਵਰ ਨੇ ਕੀ ਪਰਦਾ ਪਾ ਦਿੱਤਾ ਹੈ ਜੋ ਕਿਸੇ ਕੁੱਲ 'ਤੇ ਹੀ ਨਹੀਂ ਆਉਂਦੇ।" ਡਕਾਰ ਲੈ ਕੇ, "ਹਰੀ ਓਮ।" ਗੁਰਦੇਈ ਨੇ ਸ਼ਰਧਾ ਨਾਲ ਮੱਥਾ ਟੇਕਦਿਆਂ ਹੋਇਆਂ ਕਿਹਾ, "ਮਹਾਰਾਜ, ਮੇਰੇ ਵਰਗੀ ਦੁਖੀਆ ਲਈ ਤੁਸੀਂ ਨਾ ਖੇਚਲ ਕਰੋ ਤਾਂ ਕੌਣ ਕਰੇ? ਪਰ ਬੇਟਾ, ਮਨੋਰਥ ਸਫਲ ਹੁੰਦਾ ਨਹੀਂ ਦਿਸਦਾ।" "ਕਿਉਂ ਜੀ?" "ਕਰਮਚੰਦ ਤਾਂ ਮੰਨਦਾ ਹੀ ਨਹੀਂ। ਉਹ ਕਹਿੰਦਾ ਏ ਸਾਨੂੰ ਲਿਖਤ ਦੀ ਗੱਲ ਏ, ਸਾਡਾ ਕੀ ਕਰ ਸਕਦੀ ਏ?" ਗੁਰਦੇਈ ਨਿਰਾਸ਼ਤਾ ਵਿੱਚ ਠੰਡਾ ਸਾਹ ਭਰ ਕੇ ਬੋਲੀ, "ਤੇ ਬਰਾਦਰੀ ਨੇ ਕੀ ਕਿਹਾ?" "ਬੇਟੀ, ਬਰਾਦਰੀ ਦੇ ਹੱਥ ਵਿੱਚ ਕੀ ਧਰਿਆ ਏ? ਉਹ ਕਿਸੇ ਨੂੰ ਬਦੋ-ਬਦੀ ਥੋੜ੍ਹੀ ਮਨਾ ਸਕਦੀ ਏ। ਕੋਈ ਸਰਕਾਰੀ ਅਦਾਲਤ ਤੇ ਹੈ ਨਹੀਂ ਕਿ ਜੋ ਚਾਹੇ ਕਰਾ ਲਵੇ।" "ਫਿਰ ਹੁਣ ਮੈਂ ਕੀ ਕਰਾਂ?" ਕੁਝ ਚਿਰ ਸੋਚ ਕੇ ਪੰਡਤ ਹੋਰੀਂ ਬੋਲੇ, "ਕੀ ਦੱਸਾਂ ਬੇਟੀ, ਸਮੱਸਿਆ ਬੜੀ ਵਿਟਲ ਹੈ। ਮੁਕੱਦਮਾ ਚਲਾਇਆ ਜਾਵੇ ਤਾਂ ਵੀ ਕੁਝ ਬਣਦਾ ਨਹੀਂ ਦਿਸਦਾ, ਕਿਉਂਕਿ ਇਸ ਕੰਮ ਵਾਸਤੇ ਧਨ ਦੀ ਆਵਸ਼ਕਤਾ ਹੈ।" "ਕਿੰਨੇ ਕੁ ਖਰਚ ਦੀ?" "ਘੱਟੋ-ਘੱਟ 200-300 ਤਾਂ ਹੋਣਾ ਹੀ ਚਾਹੀਦਾ।" ਆਪਣੇ ਹੱਥ ਵਾਲੇ ਸੂਤੜੇ ਵੱਲ ਤੱਕ ਕੇ ਗੁਰਦੇਈ ਬੋਲੀ, "ਇਹ ਕਿੰਨੇ ਕੁ ਮੁੱਲ ਦਾ ਹੋਵੇਗਾ?" ਪੰਡਤ ਹੋਰੀਂ ਲਲਚਾਈ ਨਜ਼ਰ ਨਾਲ ਸੂਤੜੇ ਵੱਲ ਤੱਕਦੇ ਹੋਏ ਬੋਲੇ, "ਹੋਵੇਗਾ 100-150 ਦਾ।" ਗੁਰਦੇਈ ਨਿਰਾਸ਼ ਹੋ ਗਈ। ਪੰਡਤ ਹੋਰੀਂ ਉਸ ਨੂੰ ਧੀਰਜ ਦੇਣ ਲੱਗੇ, "ਬੇਟਾ, ਚਿੰਤਾ ਨਾ ਕਰ, ਜੋ ਕੁਝ ਘਟੇਗਾ ਉਹ ਮੈਂ ਕੋਲੋਂ ਪਾ ਕੇ ਤੇਰਾ ਕਾਰਜ ਕਰਨ ਨੂੰ ਤਿਆਰ ਹਾਂ।" ਗੁਰਦੇਈ ਨੇ ਹੱਥੋਂ ਸੂਤੜਾ ਲਾਹ ਕੇ ਪੰਡਤ ਹੋਰਾਂ ਦੇ ਪੈਰਾਂ 'ਤੇ ਰੱਖ ਦਿੱਤਾ ਤੇ ਫਿਰ ਮੱਥਾ ਟੇਕਦੀ ਹੋਈ ਬੋਲੀ, "ਜੀ, ਮੈਂ ਤੁਹਾਡੇ ਹੀ ਆਸਰੇ ਹਾਂ, ਤੁਸੀਂ ਮੇਰਾ ਬੇੜਾ ਬੰਨੇ ਲਾਓਗੇ ਤਾਂ ਲੱਗੇਗਾ।" ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਪੰਡਤ ਜੀ ਬੋਲੇ, "ਬੇਟਾ, ਭਗਵਾਨ ਤੇਰਾ ਕਾਰਜ ਸਿੱਧ ਕਰੇਗਾ। ਮੈਂ ਅੱਜ ਤੋਂ ਇਸ ਮੁਕੱਦਮੇ ਦਾ ਭਾਰ ਆਪਣੇ ਜ਼ਿੰਮੇ ਲੈਂਦਾ ਹਾਂ ਤੇ ਤੈਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਈਸ਼ਵਰ ਦੀ ਦਇਆ ਨਾਲ ਬਹੁਤ ਛੇਤੀ ਸਫਲਤਾ ਹੋਵੇਗੀ।" ਡਕਾਰ ਲੈ ਕੇ, "ਹਰੀ ਓਮ। ਪਰ ਜੇ ਤੂੰ ਇੱਥੇ ਰਹੀ ਤਾਂ ਕੰਮ ਵਿਗੜ ਜਾਣ ਦਾ ਖ਼ਤਰਾ ਹੈ।" "ਪਰ ਮੈਂ ਕਿੱਥੇ ਜਾਵਾਂ? ਕਹੋ ਤਾਂ ਪੇਕੇ ਚਲੀ ਜਾਵਾਂ, ਪਰ ਉੱਥੇ ਵੀ ਮੇਰਾ ਕੋਈ ਨਹੀਂ। ਹਾਂ, ਰਹਿਣ ਨੂੰ ਇੱਕ ਮਕਾਨ ਹੈ।" "ਨਹੀਂ ਬੇਟੀ, ਤੂੰ ਕੋਈ ਚਿੰਤਾ ਨਾ ਕਰ। ਸਿਆਲਕੋਟ ਵਿੱਚ ਮੇਰਾ ਇੱਕ ਮਿੱਤਰ ਹੈ। ਤੂੰ ਚਾਹੇ ਤਾਂ ਮੈਂ ਉਸ ਦੇ ਪਾਸ ਤੈਨੂੰ ਭੇਜ ਦਿੰਦਾ ਹਾਂ।" "ਮਹਾਰਾਜ, ਤੁਹਾਡੀ ਸ਼ਰਨ ਹਾਂ, ਜਿਸ ਤਰ੍ਹਾਂ ਕਹੋਗੇ ਓਦਾਂ ਹੀ ਕਰਾਂਗੀ।" ਪੰਡਤ ਹੋਰੀਂ ਸੂਤੜਾ ਚੁੱਕ ਕੇ ਬੋਝੇ ਵਿੱਚ ਪਾਉਂਦਾ ਹੋਇਆ ਉਸ ਨੂੰ ਧੀਰਜ ਦੇ ਕੇ ਕਿਹਾ, "ਪੁੱਤਰੀ, ਮੈਂ ਹੁਣ ਇਸ ਦਾ ਬੰਦੋਬਸਤ ਕਰਦਾ ਹਾਂ। ਹਾਂ, ਤੂੰ ਰੋਟੀ ਖਾ ਕੇ ਆਰਾਮ ਕਰਕੇ ਤੇ ਕਿਸੇ ਦਾ ਫਿਕਰ ਮਤ ਕਰ।" "ਮਹਾਰਾਜ, ਤੁਹਾਡੇ ਹੁੰਦਿਆਂ ਮੈਨੂੰ ਕਾਹਦਾ ਫਿਕਰ? ਤੁਸੀਂ ਤਾਂ ਮੈਨੂੰ ਥੰਮ੍ਹ ਪਾੜ ਕੇ ਬੌੜੇ ਹੋ, ਤੁਹਾਡੀਆਂ ਦੇਣੀਆਂ ਕੀਕਣ ਦਿਆਂਗੀ?" "ਹਰੀ ਓਮ।" ਕਹਿੰਦੇ ਹੋਏ ਪੰਡਤ ਜੀ ਹੇਠਾਂ ਚਲੇ ਗਏ। ਕੁਝ ਚਿਰ ਬਾਅਦ ਗੁਰਦੇਈ ਵਾਸਤੇ ਮੁੰਡਾ ਰੋਟੀ ਲੈ ਕੇ ਆਇਆ। ਉਹ ਥੋੜ੍ਹੀ ਬਹੁਤੀ ਖਾ ਕੇ ਉੱਥੇ ਹੀ ਪਏ ਇੱਕ ਮੰਜੇ 'ਤੇ ਲੇਟ ਗਈ। ਚੋਖਾ ਚਿਰ ਤਾਂ ਉਸ ਨੂੰ ਫਿਕਰ ਵਿੱਚ ਨੀਂਦ ਹੀ ਨਾ ਆਈ। ਜਦ ਰਤਾ ਕੁ ਉਸ ਦੀ ਅੱਖ ਲੱਗਣ ਲੱਗੀ ਤਾਂ ਹੇਠੋਂ ਕਿਸੇ ਦੇ ਉੱਪਰ ਆਉਣ ਦੀ ਆਵਾਜ਼ ਸੁਣ ਕੇ ਉੱਠ ਬੈਠੀ। ਇੰਨੇ ਨੂੰ ਪੰਡਤ ਹੋਰੀਂ ਆਪਣੇ ਨਾਲ ਇੱਕ ਉੱਚੇ ਲੰਮੇ ਗੱਭਰੂ ਨੂੰ ਲੈ ਕੇ ਅੰਦਰ ਦਾਖ਼ਲ ਹੋਏ ਤੇ ਬੋਲੇ, "ਬੇਟਾ, ਮੇਰੀ ਸਲਾਹ ਏ ਤੂੰ ਅੱਜ ਹੀ ਮੇਰੇ ਇਸ ਮਿੱਤਰ ਨਾਲ ਸਿਆਲਕੋਟ ਚਲੀ ਜਾ। ਉੱਥੇ ਤੇਰੀ ਰਿਹਾਇਸ਼ ਦਾ ਪੂਰਾ ਪ੍ਰਬੰਧ ਹੋਵੇਗਾ, ਤੈਨੂੰ ਕਿਸੇ ਤਰ੍ਹਾਂ ਦੀ ਤਕਲੀਫ਼ ਨਹੀਂ ਹੋਵੇਗੀ।" ਗੁਰਦੇਈ ਕ੍ਰਿਤੱਗ ਅੱਖਾਂ ਨਾਲ ਪੰਡਤ ਹੋਰਾਂ ਵੱਲ ਤੱਕਦੀ ਹੋਈ ਬੋਲੀ, "ਤੁਹਾਡਾ ਉਪਕਾਰ ਮੈਂ ਕਦੇ ਨਹੀਂ ਭੁੱਲ ਸਕਦੀ।" ਤੇ ਉਹ ਚੱਲਣ ਲਈ ਤਿਆਰ ਹੋ ਪਈ। ਥੋੜ੍ਹੇ ਚਿਰ ਬਾਅਦ ਉਹ ਉਸੇ ਬੰਦੇ ਨਾਲ ਰੇਲਗੱਡੀ ਦਾ ਸਫ਼ਰ ਕਰ ਰਹੀ ਸੀ।
ਗੁਰਦੇਈ ਸਿਆਲਕੋਟ ਪਹੁੰਚ ਗਈ ਤੇ ਥੋੜ੍ਹੇ ਦਿਨਾਂ ਬਾਅਦ ਹੀ ਇਸ ਨਾਟਕ ਦਾ ਇੱਕ ਨਵਾਂ ਸੀਨ ਉਸ ਦੇ ਸਾਹਮਣੇ ਆਇਆ। ਅਸਲ ਗੱਲ ਉਸ ਤੋਂ ਬਹੁਤੇ ਦਿਨ ਲੁਕੀ ਨਾ ਰਹੀ। ਜਿਸ ਪੰਡਤ ਨੂੰ ਉਹ ਰੱਬ ਦਾ ਅਵਤਾਰ ਸਮਝ ਕੇ ਦਿਲ ਵਿੱਚ ਪੂਜ ਰਹੀ ਸੀ, ਉਹ ਅਸਲ ਵਿੱਚ ਬੁੱਕਲ ਦਾ ਸੱਪ ਸੀ ਤੇ ਉਸਨੇ ਉਸ ਦਾ ਗਹਿਣਾ ਹਜ਼ਮ ਕਰਨ ਤੋਂ ਛੁੱਟ ਇੱਥੋਂ ਦੇ ਤਾਰਾ ਚੰਦ ਨਾਮੀ ਇੱਕ ਗੱਭਰੂ ਪਾਸ ਗੁਰਦੇਈ ਨੂੰ ਵੇਚ ਦਿੱਤਾ ਸੀ। ਜਿਹੜਾ ਆਦਮੀ ਉਸ ਨੂੰ ਛੱਡਣ ਆਇਆ ਸੀ, ਉਹ ਅਸਲ ਵਿੱਚ ਪੰਡਤ ਹੋਰਾਂ ਦਾ ਇੱਕ ਗੁਪਤ ਦਲਾਲ ਸੀ। ਨਿੱਘਰਮਨ ਮੱਥੇ ਤੇ ਹੱਥ ਮਾਰ ਕੇ ਰਹਿ ਗਈ। ਹੁਣ ਕੀ ਕਰ ਸਕਦੀ ਸੀ? ਇਸ ਸਮੇਂ ਉਸ ਨੂੰ ਤਾਰਾ ਚੰਦ ਵੱਲੋਂ ਜੋ ਸਬਜ਼ ਬਾਗ ਵਿਖਾਏ ਗਏ ਸਨ, ਉਹਨਾਂ ਦੇ ਲੋਭ ਨੇ ਉਸ ਨੂੰ ਹੋਰ ਵੀ ਆਪਣੇ ਨਿਸ਼ਾਨੇ ਤੋਂ ਬਹੁਤਾ ਦੂਰ ਲਿਜਾ ਸੁੱਟਿਆ ਤੇ ਅੱਲ੍ਹੜ ਗੁਰਦੇਈ ਨੇ ਉਸ ਦੇ ਜਾਲ ਵਿੱਚ ਫਸ ਕੇ ਆਪਣਾ ਸਰਬੰਸ ਉਸ ਦੇ ਪੈਰਾਂ ਵਿੱਚ ਰੱਖ ਦਿੱਤਾ। ਤਾਰਾ ਚੰਦ ਥੋੜ੍ਹਾ ਬਹੁਤਾ ਪੜ੍ਹਿਆ ਲਿਖਿਆ ਸੀ ਤੇ ਇੱਕ ਸਰਕਾਰੀ ਦਫ਼ਤਰ ਵਿੱਚ 30 ਰੁਪਏ ਮਹੀਨੇ ਦਾ ਕਲਰਕ ਸੀ। ਗੁਰਦੇਈ ਨੂੰ ਉਸ ਨੇ ਦੱਸਿਆ ਕਿ ਉਸ ਦਾ ਅਸਲ ਘਰ ਗੁੱਜਰਾਂਵਾਲਾ ਹੈ, ਪਰ ਆਪਣੇ ਪਿਓ ਦੀ ਨਾਰਾਜ਼ਗੀ ਕਰਕੇ ਹਾਲੇ ਉਹ ਘਰ ਨਹੀਂ ਜਾਂਦਾ ਤੇ ਪਿੱਛੇ ਉਸ ਦੀ ਲੱਖਾਂ ਰੁਪਏ ਦੀ ਜਾਇਦਾਦ ਹੈ। ਪਰ ਕੂੜ ਬਹੁਤਾ ਚਿਰ ਕਦੇ ਵੀ ਲੁਕਿਆ ਨਹੀਂ ਰਹਿੰਦਾ। ਕੁਝ ਮਹੀਨੇ ਮਗਰੋਂ ਹੀ ਤਾਰਾ ਚੰਦ ਦਾ ਇਹ ਪਾਜ ਵੀ ਉਘੜ ਗਿਆ, ਜਦ ਉਸ ਦੀ ਮਾਂ ਵੱਲੋਂ ਇੱਕ ਦਿਨ ਚਿੱਠੀ ਆਈ। ਉਹ ਆਪ ਘਰ ਨਹੀਂ ਸੀ ਤੇ ਗੁਰਦੇਈ ਨੇ ਕਿਸੇ ਪਾਸੋਂ ਚਿੱਠੀ ਪੜ੍ਹਾ ਲਈ ਤੇ ਉਸ ਵਿੱਚ ਉਸ ਦੀ ਮਾਂ ਨੇ ਲਿਖਿਆ ਸੀ, "ਮੈਂ ਮਿਹਨਤ ਮਜ਼ਦੂਰੀ ਕਰਕੇ ਢਿੱਡ ਭਰਦੀ ਹਾਂ ਤੇ ਤੂੰ ਜਦ ਦਾ ਗਿਆ ਏਂ ਇੱਕ ਪੈਸਾ ਨਹੀਂ ਭੇਜਿਆ। ਮੈਂ ਇਹ ਵੀ ਸੁਣਿਆ ਹੈ ਕਿ ਤੂੰ ਕਿਸੇ ਦੀ ਤੀਵੀਂ ਕੱਢ ਲਿਆਇਆ ਏਂ। ਇਹ ਗੱਲਾਂ ਤੇਰੇ ਲਈ ਚੰਗੀਆਂ ਨਹੀਂ ਆਦਿ। ਗੁਰਦੇਈ ਹੁਣ ਬੇਵੱਸ ਸੀ। ਉਸ ਲਈ ਨਾ ਸਹੁਰੀਂ ਥਾਂ ਸੀ ਤੇ ਨਾ ਪੇਕੀਂ। ਇਸ ਤੋਂ ਛੁੱਟ ਉਹ ਮੂੜ੍ਹ ਤੇ ਬੇਸਮਝ ਸੀ। ਉਸ ਦੀ ਮੱਤ
ਜਿਸ ਲਾਈ ਗੱਲੀਂ, ਉਸ ਨਾਲ ਉੱਠ ਚੱਲੀ।
ਵਾਲੀ ਸੀ। ਇਹੋ ਕਾਰਨ ਹੈ ਕਿ ਉਹ ਆਪਣੇ ਸਵੈ-ਮਾਣ ਨੂੰ ਕਾਇਮ ਨਾ ਰੱਖ ਕੇ ਆਪਣੇ ਆਸਣ ਤੋਂ ਡਿੱਗ ਪਈ। ਅਖੀਰ ਉਸ ਨੇ ਇਸੇ ਹਾਲਤ ਵਿੱਚ ਪਈ ਰਹਿਣਾ ਆਪਣੇ ਲਈ ਗਨੀਮਤ ਸਮਝਿਆ। ਹੋਰ ਨਹੀਂ ਤਾਂ ਬਿਹਾ ਸਿੰਨਾ ਟੁਕੜਾ ਤਾਂ ਮਿਲ ਹੀ ਜਾਵੇਗਾ। ਪਰ ਉਸ ਨੂੰ ਪਤਾ ਨਹੀਂ ਸੀ ਕਿ ਪਰਛਾਵੇਂ ਵਾਂਗ ਬਦਕਿਸਮਤੀ ਅਜੇ ਵੀ ਉਸ ਦੇ ਨਾਲ ਸੀ। ਕਰਮਾਂ ਦੀ ਮਾਰ, ਸਰਕਾਰੀ ਦਫ਼ਤਰਾਂ ਵਿੱਚ ਨੌਕਰਾਂ ਦੀ ਕਾਟ-ਛਾਂਟ ਹੋਈ ਤੇ ਤਾਰਾ ਚੰਦ ਨੂੰ ਵੀ ਸੁੱਕੀ ਟਹਿਣੀ ਵਾਂਗ ਛਾਂਗ ਕੇ ਸੁੱਟ ਦਿੱਤਾ ਗਿਆ। ਇੱਧਰ ਗੁਰਦੇਈ ਬਿਮਾਰ ਹੋ ਕੇ ਮੰਜੇ 'ਤੇ ਪਈ ਸੀ। ਉਹ ਤਾਰਾ ਚੰਦ, ਜਿਹੜਾ ਕੁਝ ਦਿਨ ਪਹਿਲਾਂ ਗੁਰਦੇਈ ਦੇ ਪ੍ਰੇਮ ਵਿੱਚ ਪਾਗਲ ਹੋਇਆ ਫਿਰਦਾ ਸੀ, ਪੌਣੇ ਕੁ ਵਰ੍ਹੇ ਵਿੱਚ ਹੀ ਗੁਰਦੇਈ ਤੋਂ ਇੰਨਾ ਤੰਗ ਆ ਗਿਆ ਕਿ ਗੁਰਦੇਈ ਉਸ ਨੂੰ ਫੁੱਟੀ ਅੱਖ ਵੀ ਨਹੀਂ ਪਾਉਂਦੀ ਸੀ। ਇੱਥੋਂ ਤੱਕ ਕਿ ਉਸ ਨੂੰ ਦਵਾ-ਦਾਰੂ ਦੇਣ ਤੋਂ ਵੀ ਕੰਨ ਕਤਰਾਉਣ ਲੱਗਾ। ਉਹ ਪਰਲੇ ਦਰਜੇ ਦਾ ਐਬੀ, ਅਮੇੜ ਤੇ ਕਲ ਦਾ ਅਵਤਾਰ ਸੀ। ਕਿਹੜਾ ਦਿਨ ਹੁੰਦਾ ਜਦ ਇਹਨਾਂ ਦੇ ਘਰ ਹੱਥ ਵਿੱਚ ਗੁੱਤ ਤੇ ਨਹਿ ਸੋਟਾ ਵਾਲਾ ਨਾਟਕ ਨਹੀਂ ਸੀ ਖੇਡਿਆ ਜਾਂਦਾ। ਗੁਰਦੇਈ ਹੁਣ ਅਸਲੋਂ ਹੀ ਮਰ ਮੁੱਕ ਚੁੱਕੀ ਸੀ। ਇੱਕ ਸਾਰੇ ਜਹਾਨ ਦੀ ਖ਼ਜਾਲਤ, ਦੂਜਾ ਅਮੇੜ ਪਤੀ ਨਾਲ ਵਿਆਹ, ਤੀਜੇ ਗਰੀਬੀ ਤੇ ਚੌਥੇ ਸਭ ਤੋਂ ਵੱਡੀ ਜਿਹੜੀ ਗੱਲ ਸੀ, ਉਹ ਇਹ ਕਿ ਗੁਰਦੇਈ ਦੀ ਬਦਨਸੀਬੀ ਹੁਣ ਉਸ ਨੂੰ ਇੱਕ ਹੋਰ ਭਿਆਨਕ ਰੂਪ ਵਿੱਚ ਦਿਖਾਈ ਦੇ ਰਹੀ ਸੀ ਤੇ ਇਹ ਭਿਆਨਕ ਰੂਪ ਦਿਨੋਂ-ਦਿਨ ਹੋਰ ਵੀ ਭਿਆਨਕ ਸ਼ਕਲ ਫੜਦਾ ਜਾਂਦਾ ਸੀ। ਅੱਜ ਜਿਸ ਚੀਜ਼ ਦਾ ਵਰਤਮਾਨ ਹੀ ਉਸ ਲਈ ਇੰਨਾ ਡਰਾਉਣਾ ਹੈ, ਉਹਦਾ ਭਵਿੱਖ ਕੀ ਹੋਵੇਗਾ? ਇਹ ਖ਼ਿਆਲ ਕਰਕੇ ਉਹ ਸਿਰ ਤੋਂ ਪੈਰਾਂ ਤੱਕ ਕੰਬ ਜਾਂਦੀ ਸੀ। ਉਹ ਪ੍ਰਤੱਖ ਵੇਖ ਰਹੀ ਸੀ ਕਿ ਹਰੀ ਝੁੱਗ ਪਤੀ ਤੋਂ ਲੰਮੀ ਛੱਡ ਕੇ ਛੋਟੀ ਤੋਂ ਛੋਟੀ ਆਸ ਵੀ ਨਹੀਂ। ਫਿਰ ਮੂਸਾ ਮੌਤੋਂ ਭੱਜਿਆ ਅੱਗੇ ਮੌਤ ਖੜ੍ਹੀ ਵਾਂਗ ਹੁਣ ਇਸ ਪਾਪ ਦੀ ਪੰਡ ਨੂੰ ਲੈ ਕੇ ਕਿੱਥੇ ਜਾਵੇਗੀ? ਜੀਵਨ ਦੇ ਬਾਕੀ ਦਿਨ ਕਿੱਥੇ ਕੀਕਣ ਕੱਟੇਗੀ? ਇਸ ਦਾ ਉੱਤਰ ਉਸ ਦੇ ਹਨੇਰੇ ਦਿਲ ਪਾਸੋਂ ਕੁਝ ਨਹੀਂ ਤੋਂ ਛੁੱਟ ਹੋਰ ਕੁਝ ਵੀ ਨਹੀਂ ਸੀ।
ਅੰਤ ਉਹ ਦਿਨ ਨੇੜੇ ਆ ਪੁੱਜਾ ਜਿਸ ਦੀ ਉਸਨੂੰ ਹਰ ਵੇਲੇ ਧੁਕਧੁਕੀ ਲੱਗੀ ਰਹਿੰਦੀ ਸੀ। ਉੱਪਰੋਂ ਬੁਖ਼ਾਰ ਵੀ ਐਸਾ ਕਿ ਅੱਖ ਪੁੱਟਣ ਦਾ ਹੋਸ਼ ਨਹੀਂ ਸੀ। ਇਸੇ ਹਾਲ ਵਿੱਚ ਉਸਨੂੰ ਚੋਖਾ ਚਿਰ ਬੀਤ ਗਿਆ, ਪਰ ਬੁਖ਼ਾਰ ਨਾ ਟੁੱਟਿਆ। ਇੱਕ ਦਿਨ ਅੱਧੀ ਰਾਤ ਵੇਲੇ ਅੱਡੀਆਂ ਰਗੜ ਰਹੀ ਸੀ। ਇੱਥੋਂ ਤੱਕ ਕਿ ਪਾਣੀ ਦਾ ਘੁੱਟ ਦੇਣ ਵਾਲਾ ਵੀ ਉਸਦੇ ਪਾਸ ਕੋਈ ਨਹੀਂ ਸੀ। ਤਾਰਾ ਚੰਦ ਪਰਸੋਂ ਹੀ ਘਰ ਨਹੀਂ ਸੀ ਵੜਿਆ ਤੇ ਉਸਦੇ ਆਉਣ ਦੀ ਆਸ ਵੀ ਨਹੀਂ ਸੀ, ਕਿਉਂਕਿ ਪਰਸੋਂ ਜਾਂਦਾ ਹੋਇਆ ਉਹ ਕਹਿ ਗਿਆ ਸੀ, "ਮੇਰੀ ਹੁਣ ਆਸ ਨਾ ਰੱਖੀਂ, ਖਸਮਾਂ ਨੂੰ ਖਾ, ਭਾਵੇਂ ਮਰ ਭਾਵੇਂ ਜੀ। ਮੈਂ ਕੋਈ ਹਸਪਤਾਲ ਤਾਂ ਨਹੀਂ ਖੋਲ੍ਹਿਆ ਹੋਇਆ, ਭੁੱਖਾ ਮਰ ਰਿਹਾ ਵਾਂ, ਤੈਨੂੰ ਕੀਕਣ ਸਾਂਭਾਂ, ਕਿਤੇ ਦੇਸ਼-ਪਰਦੇਸ ਜਾ ਕੇ ਟੁਕੜਾ ਕਮਾ ਖਾਵਾਂਗਾ, ਪਰ ਇਸ ਅਜ਼ਾਬ ਤੋਂ ਤਾਂ ਛੁੱਟਾਂਗਾ।" ਤੇ ਇਸ 'ਤੇ ਵਾਧਾ ਇਹ ਕਿ ਗੁਰਦੇਈ ਦੀ ਬੇਹੋਸ਼ੀ ਤੋਂ ਲਾਭ ਉਠਾ ਕੇ ਉਹ ਘਰ ਦਾ ਸਭ ਲਟਾ-ਪਟਾ ਚੁੱਕ ਕੇ ਲੈ ਗਿਆ ਸੀ। ਮੰਦੇ ਭਾਗਾਂ ਨੂੰ ਉਸਦਾ ਮਕਾਨ ਵੀ ਇੱਕ ਐਸੀ ਥਾਂ 'ਤੇ ਸੀ ਜਿਸ ਦੇ ਆਂਢ-ਗੁਆਂਢ ਕੋਈ ਹਿੰਦੂਆਂ ਦਾ ਮਕਾਨ ਨਹੀਂ ਸੀ। ਤ੍ਰੇਹ ਨਾਲ ਅਧਮੇਈ ਉਹ ਕਿਸੇ ਤਰ੍ਹਾਂ ਡਿੱਗਦੀ ਢਹਿੰਦੀ ਮੰਜਿਓਂ ਉਤਰੀ ਤੇ ਪਾਣੀ ਦੇ ਪਾਸ ਪਹੁੰਚੀ, ਪਰ ਉਸਦੇ ਭਾਗਾਂ ਵਾਂਗ ਘੜਾ ਵੀ ਸੱਖਣਾ ਸੀ। ਸਬੱਬ ਨਾਲ ਇੱਕ ਗਲਾਸ ਵਿੱਚ ਥੋੜ੍ਹਾ ਜਿਹਾ ਮੈਲਾ-ਕੁਚੈਲਾ ਪਾਣੀ ਸੀ, ਜਿਸ ਨੂੰ ਉਸਨੇ ਕੰਬਦੇ ਹੱਥਾਂ ਨਾਲ ਚੁੱਕ ਕੇ ਮੂੰਹ ਵਿੱਚ ਲਾਇਆ। ਕੁਝ ਡੁੱਲ੍ਹ ਗਿਆ ਤੇ ਕੁਝ ਉਸਦੇ ਮੂੰਹ ਵਿੱਚ ਪਿਆ। ਇਸ ਵੇਲੇ ਉਸਦੀ ਹਾਲਤ ਇੰਨੀ ਖ਼ਰਾਬ ਹੋ ਚੁੱਕੀ ਸੀ ਕਿ ਉੱਥੋਂ ਉੱਠ ਨਾ ਸਕੀ ਤੇ ਉੱਥੇ ਹੀ ਡਿੱਗ ਕੇ ਬੇਹੋਸ਼ ਹੋ ਗਈ। ਰੱਬ ਜਾਣੇ ਇਸੇ ਹਾਲਤ ਵਿੱਚ ਉਹ ਕਿੰਨਾ ਕੁ ਚਿਰ ਪਈ ਰਹੀ।